ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ, ਤੇ ਕੋਟਲੇ ਤੋਂ ਜਿਹੜੀ ਸੜਕ ਦਾਰਾਪੁਰ ਨੂੰ ਜਾਂਦੀ ਹੈ ਮਿੱਤਰੋ, ਉਹ ਸੜਕ ਦੇ ਉੱਤੇ ਬਾਈ ਹੁਣਿਆਂ ਦਾ ਘਰ ਆ। ਤੇ ਇੱਕ ਮਿੱਤਰੋ ਪ੍ਰੋਪਰ ਰਿਕਾਰਡ ਸੀਮਨ ਵਾਲਾ ਝੋਟਾ ਹੀ ਕਹਿ ਸਕਦੇ ਆ ਤੁਹਾਡੇ ਲਈ ਹੈ। ਵੈਸੇ ਮਿੱਤਰੋ ਕਰਮ ਵਾਲਾ ਦੋ ਦੰਦ ਆ, ਪਰ ਇਹ ਵਿਕਾਊ ਲਾਇਆ ਨਿੱਕੇ ਨਿੱਕੇ ਸਿੰਗ ਦਾ। ਜਿੰਨਾ ਭਰਾਵਾਂ ਨੇ ਘਰੇ ਮਈਆਂ 'ਚ ਰੱਖਣ ਨੂੰ ਮਾਲੀ ਲੱਭਦੇ ਫਿਰਦੇ ਆ ਨਾ ਬਾਈ, ਬੜਾ ਚੰਗਾ ਮਾਲੀ ਆ। ਥੱਲੋਂ ਥੱਲੋਂ ਬੜਾ ਪੱਧਰਾ ਵਾ, ਪੁੱਠ ਪੁੜੇ ਦਾ ਬੜਾ ਚੰਗਾ ਵਾ, ਕਮਾਲਾਂ ਵਾਲਾ ਰੰਗ ਆ ਇਹਦਾ। ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਆ, ਵਧੀਆ ਬਾਈ।
ਸਿਹਤਾਂ ਦੇ ਪਰਿਵਾਰ?
ਵਧੀਆ ਵਧੀਆ ਬਾਈ।
ਅੱਛਾ, ਆਪਾਂ ਦਾਰਾਪੁਰ ਵਾਲੀ ਸੜਕ ਤੇ ਖੜੇ ਆ ਹਨਾ?
ਹਾਂਜੀ।
ਕੋਟਲੇ ਤੋਂ ਜਿਹੜੀ ਸੜਕ ਦਾਰਾਪੁਰ ਨੂੰ ਜਾਂਦੀ ਹੈ।
ਹਾਂਜੀ।
ਨਾਮ ਕੀ ਹੈ ਬਾਈ ਦਾ ਬਾਈ?
ਨਾਂ ਹਰਜਿੰਦਰ ਸਿੰਘ ਬਈ।
ਹਰਜਿੰਦਰ ਸਿੰਘ।
ਹਾਂਜੀ।
ਅੱਛਾ ਵੀਰੇ, ਕੱਟਾ ਜਿਹੜਾ ਕਿਹੜੇ ਸੀਮਨ ਦਾ ਇਹ ਆਪ?
ਇਹ M51 ਦਾ ਬਾਈ।
M51 ਦਾ ਇਹ ਆਪ ਆ।
ਹਾਂਜੀ।
ਕਿੰਨੇ ਚਿਰ ਦਾ ਹੋ ਗਿਆ ਵੀਰੇ ਇਹ?
ਇਹ 2.25 ਸਾਲਾਂ ਦਾ ਬਾਈ, ਦੋ ਦੰਦ ਹੀ ਆ ਜੇ।
ਦੋ ਦੰਦ ਹੀ ਆ, 2.25 ਸਾਲ ਦਾ ਹੀ ਆ।
ਹਾਂ।
ਅੱਛਾ, ਮਈਆਂ ਮੁਈਆਂ ਕ੍ਰਾਸ ਕਰਦਾ ਵੀਰੇ?
ਹਾਂ, ਮਈਆਂ ਕ੍ਰਾਸ ਕਰਦਾ ਬਾਈ।
ਕਿੰਨੇ ਕੁ ਇਸ ਟਾਈਮ ਹੋ ਗਈਆਂ ਹੋਣਗੀਆਂ ਮਈਆਂ ਕ੍ਰਾਸ?
ਮਈਆਂ ਘਰ ਘਰ ਦੀਆਂ ਹੀ ਕਰਾਈਆਂ ਬਾਈ ਦੋ ਤਿੰਨ।
ਮੰਨ ਲਾ ਚੈੱਕ ਕੀਤਾ, ਟੈਸਟ ਹੀ ਕੀਤਾ ਹੋਇਆ ਹੈ ਨਾ।
ਹਾਂ।
ਸਿੰਗ ਬੜਾ ਚੰਗਾ ਹਨਾ?
ਸਿੰਗ ਸੁੰਗ ਦਾ ਪੂਰੀ ਗੱਲ ਆ ਬਾਈ।
ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਮਾਂ ਦਾ ਬਾਈ ਪਹਿਲਣ ਝੋਟੀ ਸੀ, 12-13 ਕਿਲੋ ਦੁੱਧ ਸੀਗਾ।
ਪਹਿਲਣ ਝੋਟੀ ਦਾ ਹੀ ਹੈ।
ਹਾਂ, ਪੈਂਡੀ ਖੜੀ ਵਿਖਾ ਵੀ ਦਵਾਂਗੇ ਜੇ ਕਿੰਨੇ ਵੇਖਣੀ ਹੋਈ।
ਠੀਕ ਹੈ ਵੀ ਆਹ ਮੁੰਡਾ ਤੁਸੀਂ ਜਾਣਦੇ ਆ ਬਾਈ ਜੱਟੋ, ਇਹ ਬਾਈ ਚੈਂਪੀਅਨ ਕੱਟਾ ਇਹ ਬਾਈ ਦੇ ਕੋਲੇ, ਮੇਲੇ ਧਨੌਲੇ ਦਾ ਜੇਤੂ ਕੱਟਾ ਇਹਦੇ ਕੋਲੇ ਮਿੱਤਰੋ। ਬੜਾ ਚੰਗਾ ਨੀਲੀ ਰਾਵੀ ਦਾ ਕੱਟਾ ਬਾਈ ਦੇ ਕੋਲੇ, ਬਾਈ ਪਾਰਖੂ ਬੰਦਾ ਪੂਰਾ ਘੈਂਟ ਆ। ਅੱਛਾ, ਇਹਦਾ ਰੇਟ ਕੀ ਆ ਬਾਈ? ਰੇਟ ਕੀ ਰਹੂਗਾ?
ਰੇਟ ਬਾਈ ਇਹਦਾ 72,000 ਰੁਪਏ।
ਹੈ?
72,000।
72,000 ਰੁਪਏ, ਲਾਡ ਪਿਆਰ ਨਾਲ ਦੇ ਦੇਗਾ।
ਮਾਣ ਤਾਨ ਕਰ ਦਾਂਗੇ। ਦੋ ਦੰਦ ਦਾ ਬਾਈ, ਵਿਖਾ ਵੀ ਦੋ।
ਹਾਂ, ਦੰਦਾਂ ਵਿਖਾ ਦਈਏ ਮਾੜਾ ਜਿਹਾ ਨਾ। ਆ ਦੰਦ ਰਹਿਣੀ ਦੇ, ਚਲੋ ਨਾ ਤੰਗ ਕਰੋ। ਆ ਵੇਖ ਲਓ ਦੰਦ, ਓਕੇ ਠੀਕ ਆ। ਅੱਛਾ ਵੀਰੇ, ਨੰਬਰ ਕਿਹੜੇ ਤੇ ਗੱਲ ਕਰੀਏ ਫਿਰ?
ਨੰਬਰ ਬਾਈ 793 91006।
793 99006।
6।
ਇੱਕ ਵਾਰੀ ਹੋਰ ਬਸ, 793 91006। ਇਸ ਨੰਬਰ ਤੇ ਕਰ ਲਿਓ ਬਾਈ ਮਿੱਤਰੋ ਤੁਸੀਂ ਬਾਈ ਨਾਲ ਰਾਬਤਾ ਕਾਇਮ।
ਹਾਂ ਬਾਈ।
ਪਿੰਡ ਹੈਗਾ ਜਿਹੜਾ ਕੋਟ ਕਰੋੜ ਖੁਰਦ ਉਰਫ ਕੋਟਲਾ। ਅਗਲੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਕੋਟਲੇ ਤੋਂ ਜਿਹੜੀ ਸੜਕ ਦਾਰਾਪੁਰ ਨੂੰ ਜਾਂਦੀ, ਉਹ ਸੜਕ ਦੇ ਉੱਤੇ ਬਾਈ ਹੁਣਾਂ ਦਾ।